ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਕੱਲ ਪੰਜਾਬ ਪੁਲਿਸ ਦੇ ਵੱਲੋਂ MP ਸਿਮਰਨਜੀਤ ਸਿੰਘ ਮਾਨ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਾਰਟੀ ਵਰਕਰਾਂ ਦੇ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਨੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਜਿਸ ਤੋਂ ਬਾਅਦ ਪਾਰਟੀ ਵਰਕਰ ਜਿਹੜੇ ਨੇ ਗੁੱਸੇ ਦੇ ਵਿੱਚ ਆਏ ਅਤੇ ਉਹਨਾਂ ਨੇ ਪੈਂਦੇ ਮੀਂਹ ਦੇ ਵਿੱਚ ਰੋਡ ਜਾਮ ਕਰਕੇ ਪ੍ਰਦਰਸ਼ਨ ਕੀਤਾ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਤੱਕ ਕੀਤੀ ਜਾਂਦੀ ਹੈ ਤੇ ਉੱਥੇ ਹੀ ਭਾਨਾ ਸਿੱਧੂ ਦੀ ਰਿਹਾਈ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪਾਰਟੀ ਵਰਕਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਤਿੰਨ ਤਰੀਕ ਦਾ ਇਕੱਠ ਰੱਖਿਆ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੇ ਬਾਹਰ ਸੰਗਰੂਰ ਵਿਖੇ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਜਿੰਨੀ ਵੀ ਸੰਗਤ ਨੇ ਅੱਜ ਧੂਰੀ ਪਹੁੰਚਣਾ ਸੀਗਾ, ਸਾਰੀ ਸੰਗਤ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਪਹੁੰਚੇ। ਆਪ ਭਗਵੰਤ ਮਾਨ ਬੁੱਚੜ ਪੰਜਾਬ ਦਾ, ਇਹਨੂੰ ਮੈਂ ਇਹ ਦੱਸਣਾ ਚਾਹੁੰਦਾ ਹਾਂ, ਤੈਨੂੰ ਲੋਕਾਂ ਨੇ ਵੋਟ ਪਾਈ ਹੈ। ਤੈਨੂੰ ਵੋਟ ਇਸ ਕਰਕੇ ਨਹੀਂ ਪਾਈ ਕਿ ਤੇਰਾ ਦਿਮਾਗ ਕਮਲਾ ਹੋ ਜਾਵੇ, ਤੈਨੂੰ ਵੋਟ ਇਸ ਕਰਕੇ ਪਾਈ ਹੈ ਕਿ ਤੂੰ ਫੈਸਲੇ ਲੋਕ ਹਿੱਤ ਵਿੱਚ ਲੈਣ। ਲੋਕ ਹਿੱਤ ਵਿੱਚ ਅੱਜ ਲੋਕਾਂ ਨੂੰ ਚਾਹੀਦਾ ਕਿ ਭਾਨਾ ਸਿੱਧੂ ਦੀ ਰਿਹਾਈ ਹੋਵੇ। ਆ ਗਿਆਰਾਂ ਮੈਂਬਰੀ ਕਮੇਟੀਆਂ ਦਾ ਡਰਾਮਾ ਕਰਨਾ ਬੰਦ ਕਰ। ਜਿਹੜੇ ਇੰਟੈਲੀਜੈਂਸ ਦੇ ਅਫਸਰਾਂ ਨੇ ਤੈਨੂੰ ਇਹ ਕਿਹਾ ਸੀਗਾ ਕਿ ਪੰਦਰਾਂ ਸੌ ਬੰਦਾ ਕੋਰਟ ਤੋਂ ਨੇ ਇਕੱਤਰ ਹੋਊਗਾ, ਉਹਨਾਂ ਇੰਟੈਲੀਜੈਂਸ ਅਫਸਰਾਂ ਨੂੰ ਖਿੱਚ, ਉਹਨਾਂ ਨੂੰ ਪੁੱਛ ਕਿ ਕਿਉਂ ਤੁਸੀਂ ਲੋਕਾਂ ਦੀ ਤਾਕਤ ਨੂੰ ਥੱਲੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ। ਭਗਵੰਤ ਮਾਨ, ਜਿੰਨੀ ਇੱਥੇ ਫੌਜ ਖੜੀ ਹੈ, ਜਿੰਨੇ ਪੁਲਿਸ ਮੁਲਾਜ਼ਮ ਖੜੇ ਹੈ, ਇਹ ਵਿਚਾਰੇ ਸਵੇਰ ਦੇ ਪਾਣੀ 'ਚ ਭਿੱਜ ਰਹੇ ਹੈ, ਮੀਂਹ 'ਚ, ਤੇ ਕਿਸ ਕਰਕੇ ਭਿੱਜ ਰਹੇ ਹੈ? ਇਹ ਉਹੀ ਬੰਦੇ ਹੈ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਤੇਰੀ ਪਤਨੀ ਦੀ ਰਖਵਾਲੀ ਕਰਦੇ ਹੈ। ਤੇਰੀ ਪਤਨੀ ਕੋਲੇ ਕੋਈ ਸਰਕਾਰੀ ਅਹੁਦਾ ਨਹੀਂ ਹੈਗਾ, ਫੇਰ ਵੀ ਉਹਦੇ ਆਲੇ ਦੁਆਲੇ ਘੁੰਮੀ ਫਿਰਦੇ ਆ। ਅੱਜ ਤੂੰ ਸਾਰੀ ਪੰਜਾਬ ਦੀ ਪ੍ਰਸ਼ਾਸਨ ਨੂੰ ਜਲੀਲ ਕੀਤਾ ਹੈ। ਤੂੰ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਕੀਤੀ ਹੈ। ਇਸ ਕਰਕੇ ਪੈਦਾ ਕੀਤੀ ਹੈ ਕਿਉਂਕਿ ਤੂੰ ਸੜਿਆ ਹੋਇਆ ਦਿਲ ਦਾ ਬੁੱਝਦਿਲ ਇਨਸਾਨ ਹੈ। ਤੇਰੇ 'ਚ ਕੋਈ ਇਨਸਾਨੀਅਤ ਨਹੀਂ ਹੈਗੀ, ਤੇਰੇ 'ਚ ਕੋਈ ਦਿਲ ਨਹੀਂ ਹੈਗਾ। ਤੂੰ ਨੌਜਵਾਨ ਬੱਚਿਆਂ ਤੇ ਜਿਹੜੀ ਆਪਦੀ ਜ਼ਿੰਦਗੀ ਬਣਾ ਰਹੇ ਹੈ, ਜਿਹੜੇ ਯੂਟਿਊਬ ਰਾਹੀਂ ਸਮਾਜ ਦੀਆਂ ਬੁਰਾਈਆਂ ਖਿਲਾਫ ਨੁੱਕਰ ਨਾਟਕ ਕਰਦੇ ਹੈ, ਉਹੋ ਜਿਹੇ ਨੌਜਵਾਨਾਂ ਨੂੰ ਤੂੰ ਰਗੜ ਰਗੜ ਕੇ ਜੇਲ੍ਹਾਂ 'ਚ ਸੁੱਟ ਰਿਹਾ। ਜਿਹੜੇ ਨੌਜਵਾਨ ਮੁੰਡੇ ਨਸ਼ੇ ਦੇ ਖਿਲਾਫ ਅੰਮ੍ਰਿਤ ਸੰਚਾਰ ਕਰਾਉਣ ਨੂੰ ਲੱਗੇ ਸੀਗੇ, ਅੰਮ੍ਰਿਤਪਾਲ ਸਿੰਘ ਹੋਰੀ, ਉਹਨਾਂ ਨੂੰ ਤੂੰ ਬੁੱਚੜਾਂ ਜਿਵੇਂ ਅੰਦਰ ਸੁੱਟਿਆ ਐਨ ਐਸ ਏ ਦੇ ਤਹਿਤ। ਤੇ ਆਹ ਦੇਖ, ਆਹ ਸਾਰੀ ਫੌਜ ਉਹ ਫੌਜ ਹੈ ਜਿਹੜੇ ਤੇਰੇ ਪਰਿਵਾਰ ਦੀ ਰਾਖੀ ਕਰਦੀ ਹੈ। ਅੱਜ ਮੀਂਹ 'ਚ ਭਿੱਜੀ ਹੈ ਤੇਰੇ ਗਲਤ ਫੈਸਲਿਆਂ ਕਰਕੇ। ਤੈਨੂੰ ਲੋਕਾਂ ਨੇ ਤਾਕਤ ਦੇ ਕੇ ਬਹੁਤ ਵੱਡੀ ਗਲਤੀ ਕੀਤੀ ਹੈ।
ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਜਿਸ ਕਰਕੇ ਅਸੀਂ ਫਤਿਹਗੜ੍ਹ ਸਾਹਿਬ ਰੋਡ ਜਾਮ ਕੀਤਾ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ, ਜੇ ਸਰਕਾਰ ਭਗਵੰਤ ਮਾਨਾ, ਜੇ ਤੂੰ ਸਿਮਰਨਜੀਤ ਸਿੰਘ ਮਾਨ ਤੇ ਕਦੇ ਜ਼ੁਲਮ ਕੀਤਾ ਤਾਂ ਅਸੀਂ ਇਹਨਾਂ ਦੇ ਮੂਹਰੇ ਕੰਧ ਬਣ ਕੇ ਖੜੇ ਆ। ਪਰ ਮੈਂ ਹੈਰਾਨ ਆ ਤੇਰੀ ਸੋਚ ਤੇ। ਓਏ ਭਾਨਾ ਸਿੱਧੂ ਤੇ ਲੱਖਾਂ ਤਾਂ ਤੇਰੇ ਯਾਰ ਸੀਗੇ, ਉਹ ਤੈਨੂੰ ਵੋਟਾਂ ਦਵਾਈਆਂ ਉਹਨਾਂ ਨੇ, ਉਹਨਾਂ ਨੇ ਤੈਨੂੰ ਮੁੱਖ ਮੰਤਰੀ ਬਣਾਇਆ, ਤੂੰ ਆਪ ਆਪੇ ਯਾਰ ਮਾਰ ਕਰ ਗਿਆ। ਇੱਥੇ ਭਾਨੇ ਸਿੱਧੂ ਨੂੰ ਇਹ ਸਮਝ ਲੈਣਾ ਚਾਹੀਦਾ ਸੀਗਾ। ਦੀਪ ਸਿੱਧੂ ਨੇ ਇਹ ਗੱਲ ਕਹੀ ਸੀਗੀ ਵੀ ਤੁਹਾਡੇ ਹੱਥ 'ਚ ਝਾੜੂ ਚਾਹੀਦੀ ਜਾਂ ਤਲਵਾਰ ਚਾਹੀਦੀ ਆ। ਅੱਜ ਭਾਨੇ ਨੂੰ ਵੀ ਇਹ ਗੱਲ ਦੀ ਸਮਝ ਆ ਜਾਣੀ ਚਾਹੀਦੀ ਆ ਵੀ ਤਲਵਾਰ ਇਹ ਚੰਗੀ ਰਹਿੰਦੀ ਆ, ਤਲਵਾਰ ਨਾਲ ਆਪਣੀ ਰਾਖੀ ਕੀਤੀ ਜਾ ਸਕਦੀ ਆ। ਬਸ ਮੈਂ ਇੰਨਾ ਹੀ ਕਹਿੰਦੀ ਆ ਵੀ ਅੱਜ ਪ੍ਰੋਗਰਾਮ ਇੱਥੇ ਜੀ ਸਿਮਰਨਜੀਤ ਸਿੰਘ ਸਰਦਾਰ ਸਿੰਘ ਸਿੰਘ ਮਾਨ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਉਸ ਕਰਕੇ ਅਸੀਂ ਰੋਡ ਜਾਮ ਕੀਤਾ ਸੀਗਾ। ਇਹ ਬਿਲਕੁਲ ਨਹੀਂ ਮਿਲਣ ਦਿੱਤਾ ਗਿਆ। ਜਿਹੜੀ ਪੁਲਿਸ ਨੂੰ ਸਾਨੂੰ ਪਤਾ ਸੀਗਾ ਵੀ ਮੈਂ ਮਹਿਲਾ ਆਗੂ ਹਾਂ, ਠੀਕ ਹੈ, ਕਿਸਾਨ ਯੂਨੀਅਨ ਦੀ ਆਗੂ ਆ ਮੈਂ, ਮੈਨੂੰ ਵੀ ਅਹੁਦੇਦਾਰ ਹੋਣ ਦੇ ਬਾਵਜੂਦ ਵੀ ਸਰਦਾਰ ਸਿੰਘ ਸਿੰਘ ਮਾਨ ਨੂੰ ਮਿਲਣ ਨਹੀਂ ਦਿੱਤਾ ਗਿਆ ਹੈਗਾ।
ਅੱਜ ਬਹੁਤ ਪੰਜਾਬ ਦੇ ਵਿੱਚ ਬਹੁਤ ਮਾੜੀ ਘਟਨਾ ਹੋਈ ਆ, ਜਿਹੜੀ ਕਿ ਹਰੇਕ ਇਨਸਾਨ ਨੂੰ ਜੇ ਸਾਡੀ ਸਿੱਖ ਕੌਮ ਦੀ ਗੱਲ ਕਰਦਾ ਤੇ ਨਸ਼ਿਆਂ ਦੀ ਰਹਿਤ ਦੀ ਗੱਲ ਕਰਦਾ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅੰਮ੍ਰਿਤ ਛਕਾ ਕੇ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਕਹਿਣਾ ਉਹਨਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ ਜਾਂਦਾ। ਤੇ ਉਹ ਇਨਸਾਨਾਂ ਨੂੰ ਜੇ ਪੰਜਾਬ ਦੇ ਨੌਜਵਾਨੀ ਗੱਲ ਕਰਦੇ ਆ, ਪੰਜਾਬੀਆਂ ਦੀ ਗੱਲ ਕਰਦੇ ਆ, ਜਿਸ ਤਰ੍ਹਾਂ ਭਾਨਾ ਸਿੱਧੂ ਨੇ ਲੱਖਾਂ ਦੇ ਤਾਦਾਦ ਦੇ, ਹਜ਼ਾਰਾਂ ਦੇ ਤਾਦਾਦ ਦੇ ਵਿੱਚ ਲੋਕਾਂ ਨੇ, ਕਿਸੇ ਨੇ ਮਕਾਨ ਵੇਚਿਆ, ਕਿਸੇ ਨੇ ਆਪਣੀ ਜ਼ਮੀਨ ਵੇਚੀ ਆ, ਕਿਸੇ ਨੇ ਗਹਿਣੇ ਵੇਚੇ ਆ, ਉਹਨਾਂ ਨੇ ਏਜੰਟਾਂ ਦੇ ਢਿੱਡ ਭਰਤੇ। ਉਹ ਭਾਨੇ ਸਿੱਧੂ ਨੇ ਲੋਕਾਂ ਦੇ ਕਹਿਣਾ ਹਿਰਦੇ ਦੀ ਗੱਲ ਕਰੀ ਆ, ਉਹਨਾਂ ਦੇ ਪੈਸੇ ਜੇ ਮੁੜਵਾਏ ਆ ਤਾਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਤਾ, ਨਾ ਕਿ ਉਹ ਉਹਦੇ ਝੂਠੇ ਪਰਚੇ ਦੇਣੇ ਚਾਹੀਦੇ। ਇੱਕ ਕਰੋੜਾਂਪਤੀ ਬੰਦਾ, ਉਹਨੂੰ ਇੱਕ ਚੈਨੀ ਦਾ ਚੈਨੀ ਦਾ ਝਾਂਸਾ ਦੇ ਕੇ ਝੂਠੇ ਪਰਚੇ ਮੁਕਾਬਲੇ ਬਣਾ ਦੇਣੇ ਆ, ਬਹੁਤ ਮਾੜੀ ਗੱਲ ਆ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਆਪਣੇ ਆਹ ਕੱਡੇ ਕੱਡੇ ਬ੍ਰਿਗੇਡੀਅਰ ਦੇਖੋ ਤੁਸੀਂ ਆਹ ਪ੍ਰੈਸ ਵਾਲਿਓ, ਤੇ ਕੱਡੇ ਕੱਡੇ ਉਹ ਲਾਤੇ ਆ ਧਰਨੇ, ਉਹਨਾਂ ਨੂੰ ਇੰਨਾ ਇਹਨਾਂ ਨੇ ਨੁਕਸਾਨ ਕੀਤਾ। ਅੱਜ ਧੂਰੀ ਦੇ ਵਿੱਚ ਦੋਹਰੇ ਫਾਟਕਾਂ ਤੇ ਅੱਜ ਬਹੁਤ ਵੱਡਾ ਮੁਜ਼ਾਹਰਾ ਤਾ, ਅੱਜ ਚੱਕ ਚੱਕ ਕੇ ਸਾਡੇ ਜਥੇਦਾਰਾਂ ਨੂੰ ਅਰੈਸਟ ਕਰ ਰਹੇ ਆ। ਇੰਨੀਆਂ ਬੇਨਤੀਆਂ ਕਰਦੇ ਆ ਅਸੀਂ ਸਰਕਾਰ ਨੂੰ ਵੀ ਇੰਨੇ ਭਾਨੇ ਸਿੱਧੂ ਨੂੰ ਤੁਰੰਤ ਰਿਹਾ ਕਰਿਆ ਜਾਵੇ।
ਤਾਂ ਜਿੱਥੇ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪਾਰਟੀ ਵਰਕਰਾਂ ਦੇ ਵੱਲੋਂ ਮਾਨ ਸਰਕਾਰ ਨੂੰ ਘੇਰਿਆ ਗਿਆ, ਉੱਥੇ ਦੂਜੇ ਪਾਸੇ ਉਹਨਾਂ ਨੇ ਤਿੰਨ ਫਰਵਰੀ ਨੂੰ ਸੰਗਰੂਰ ਵਿੱਚ ਰੱਖੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਜੋ ਪ੍ਰੋਗਰਾਮ ਰੱਖਿਆ ਗਿਆ, ਉਸ ਨੂੰ ਲੈ ਕੇ ਵੀ ਵੱਡਾ ਐਲਾਨ ਕੀਤਾ ਹੈ ਤੇ ਲੋਕਾਂ ਨੂੰ ਅਪੀਲ ਕਰਦੇ ਹੋਏ ਨਜ਼ਰ ਆਏ ਨੇ ਕਿ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣ ਤੇ ਭਾਨਾ ਸਿੱਧੂ ਦਾ ਸਾਥ ਦਿੱਤਾ ਜਾਵੇ। ਸਕਾਈ ਨਿਊਜ਼ ਪੰਜਾਬ ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।